ਹਾਂਜੀ, ਕਿੱਦਾਂ ਫਿਰ? ਅੱਜ ਮੇਰਾ ਨਾ ਘਰੇ ਥੋੜਾ ਟਾਈਮ ਪਾਸ ਹੋਣ ਨਹੀਂ ਦਿਆ, ਕਿਉਂਕਿ ਮੈਂ ਗਿਆ ਜਲਦੀ ਉੱਠ ਤੇ ਬੱਚੇ ਸਾਰੇ ਸਕੂਲ, ਮੰਮੀ ਵੀ ਸੁੱਤੀ ਆ, ਤੇ ਕੱਲਿਆਂ ਨੇ ਉੱਠ ਕੇ ਤਿਆਰ ਸ਼ਿਆਰ ਹੋ ਕੇ ਥੋੜਾ ਮੈਂ ਕਾਵਾ ਲਿਆਂਦਾ ਆਪਣਾ ਬਣਾ ਕੇ ਤੇ ਉਹ ਡਰਿੰਕ ਕਰਨ ਲੱਗਾ। ਮੈਂ ਕਹਿੰਦਾ ਇੱਕ ਜਲਦੀ ਉੱਠਣਾ ਵੀ ਨਾ ਨਾ ਮਾਤਰ ਹੀ ਆ, ਟਾਈਮ ਤੇ ਨਹੀਂ ਪਾਸ ਹੁੰਦਾ। ਹੁਣ ਮੈਨੂੰ ਬੋਰਿੰਗ ਸਿਸਟਮ ਲੱਗਣ ਦਿਆ ਵਾ ਇਸ ਟਾਈਮ ਤੇ। ਮੈਂ ਹੁਣ ਕਾਵਾ ਪੀ ਕੇ ਤੇ ਚੱਲਾਂ ਹੁਣ ਬਾਹਰ ਕੈਫੇ ਕੂਫੇ, ਵੇਖਦੇ ਕੀ ਪ੍ਰੋਗਰਾਮ। ਰੋਬੀ ਭਾਅ ਨੂੰ ਫੋਨ ਲਾਉਂਦੇ ਆ ਕਿ ਜੇ ਸ਼ਹੀਦਾਂ ਗਿਆ ਤੇ, ਜੇ ਨਹੀਂ ਗਿਆ ਤੇ ਫਿਰ ਮੈਂ ਵੀ ਉਹਦੇ ਨਾਲ ਹੋ ਕੇ ਆਉਣਾ। ਬੜਾ ਬੋਰਿੰਗ ਜਿਹਾ ਘਰ ਸਿਸਟਮ ਹੈ ਟਾਈਮ ਪਾਸ, ਜਦੋਂ ਕੱਲਾ ਘਰ ਬੰਦਾ ਇਕੱਲਾ ਹੋਵੇ ਨਾ, ਇੱਕ ਹਿਸਾਬ ਦਾ ਖਾਣ ਖਾਣ ਨੂੰ ਪੈਂਦਾ ਘਰ। ਤੇ ਅਸੀਂ ਹੁਣ ਚੀਜ਼ਾਂ ਤੋਂ ਨਾ ਬਚਣ ਲਈ ਥੋੜਾ ਬਾਹਰ ਟਾਈਮ ਸਪੈਂਡ ਕਰੀਏ ਕਿ ਨਹੀਂ ਯਾਰ, ਬਾਹਰ ਰੌਣਕ ਮੇਲਾ ਹੈਗਾ, ਤੇ ਉਹੀ ਰੌਣਕ ਮੇਲਾ ਹੁਣ ਬਾਹਰ ਵੇਖਣ ਲਈ ਚੱਲਦੇ ਹਾਂ। ਬਟ ਹੈ ਕਿ ਥੋੜੀ ਮੰਮੀ ਨੂੰ ਜਗਾ ਕੇ ਜਾਣਾ, ਮੰਮੀ ਸੁੱਤੀ ਹੋਈ ਇਸ ਟਾਈਮ, ਕਿਉਂਕਿ ਮੰਮੀ ਹੈਗੀ ਠੀਕ ਨਹੀਂ ਆ। ਤੇ ਜੇ ਮੈਂ ਬਿਨਾਂ ਦੱਸੇ ਘਰੋਂ ਚਲ ਗਿਆ ਤੇ ਮੰਮੀ ਵਿਚਾਰੀ ਨੇ ਵੇਖਣਾ ਕਿ ਕਿੱਥੇ ਚਲ ਗਿਆ। ਇਹ ਮੰਮੀ ਨੂੰ ਦੱਸ ਕੇ ਜਾਣਾ ਪੈਣਾ ਹੁਣ ਕਿੱਥੇ ਚੱਲਾਂ ਮੈਂ। ਆ ਪੀ ਕੇ ਹੁਣ ਮੈਂ ਆਇਆ ਥੋੜਾ ਛੱਤ ਤੇ, ਤੇ ਵਿਚਾਰੇ ਕੁੱਕੜ ਸਾਡੇ ਡਰਕੇ ਹੋਏ, ਤੇ ਮੈਂ ਚੱਲਾਂ ਹੁਣ ਥੋੜਾ ਬਾਹਰ ਆਪਣੇ ਵਿਚਾਰੇ ਕੁੱਕੜਾਂ ਦੀ ਫੀਡ ਲੈਣ, ਨਾਲ ਥੋੜਾ ਬਹੁਤਾ ਕੰਮ ਨਿਪਟਾਈਏ। ਤੇ ਗੱਡੀ ਕਰਨ ਲੱਗਾ ਸਟਾਰਟ ਬਾਹਰ। ਪਹਿਲੇ ਮੈਂ ਇੱਕ ਨੰਬਰ ਤੈਨੂੰ ਕਰਨਾ ਕਿੱਕ ਮਾਰ ਕੇ ਸਟਾਰਟ, ਕਿਉਂਕਿ ਪਹਿਲੀ ਕਹਿੰਦੇ ਸਿਸਰੇ ਪਹਿਲੇ ਟਾਈਮ ਕਿੱਕ ਤੇ ਸਟਾਰਟ ਕਰਨੇ ਤੇ ਸੈਲਫ ਤੇ ਬਾਕੀ ਸਾਰੀ ਦਿਹਾੜੀ ਚੱਲਦੀ ਰਹਿੰਦੀ। ਤੇ ਹੁਣ ਮੰਮੀ ਵੀ ਉੱਠ ਗਈ ਤੇ ਮੰਮੀ ਦੱਸਦਾ ਮੈਂ ਚੱਲਾਂ ਯਾਰ। ਤੇ ਆਪਣੇ ਜਿਹੜੇ ਕੁੱਕੜ ਹੈ ਨਾ, ਉਹ ਲੜ ਲੜ ਕੇ ਨਾ ਇੱਕ ਦੂਜੇ ਫੰਗ ਝਾੜਦੇ ਆ। ਤੇ ਇੱਕ ਉਹਨਾਂ ਦੀ ਨਾ ਥੋੜੀ ਘਰ ਦੀ ਰੋਟੀ ਜਿਹੜੀ ਖਾਣ ਨਹੀਂ ਦੀ, ਤੇ ਬਾਹਰੋਂ ਫੀਡ ਲੈ ਕੇ ਇਹਨਾਂ ਨੂੰ ਪਾਉਂਦੇ ਆ। ਤੇ ਹੁਣ ਬਾਜ਼ਾਰੋਂ ਪਹਿਲਾਂ ਕਰ ਕਰਕੇ ਇਹਦੇ ਨਾਲ ਇਹਨਾਂ ਦਾ ਸਮਾਨ ਲੈ ਕੇ ਮਿੱਤਰੋ ਕੈਫੇ ਮੈਂ ਆ ਗਿਆ ਹਾਂ ਤੇ ਆਪਾਂ ਥੋੜਾ ਇੰਜੋਇਮੈਂਟ ਕਰਨੇ ਹਾਂ। ਤੇ ਹੁਣ ਗੌਤਮ ਭਾ ਆਪਣੇ ਲਾਗੇ ਬੈਠੇ ਸੀ ਤੇ ਮੈਂ ਕਾਫੀ ਦਿਨਾਂ ਗੌਤਮ ਭਾ ਨੂੰ ਵੇਟ ਕਰ ਰਿਹਾ ਕਿ ਗੌਤਮ ਭਾ ਆਉਣ ਤੇ ਇਹਨਾਂ ਨੂੰ ਇੱਕ ਸਪੈਸ਼ਲ ਜਿਹੜਾ ਕੰਮ ਦਾ Award ਦਿੱਤਾ ਜਾਵੇ। ਤੇ ਉਹਨਾਂ ਲਈ ਜਿਹੜਾ Award ਮੈਂ ਲਿਆਂਦਾ ਸੀ, ਉਹ ਵੀ ਆ ਚੁੱਕਿਆ ਵਾ। ਤੇ ਗੌਤਮ ਭਾਈ ਨੂੰ ਸਨਮਾਨਿਤ ਕਰਦਾ। ਗੌਤਮ ਭਾਜੀ, it's for you special ਤੁਹਾਡੇ ਲਈ, ਕਿ ਵਾਹਵਾ ਦਿਨਾਂ ਦਾ ਤੁਹਾਨੂੰ ਦੇਣਾ ਸੀ, ਤੁਸੀਂ ਲੱਭ ਨਹੀਂ ਰਹੇ। ਇਹ Award ਦਰਅਸਲ ਉਸ ਕੰਮ ਲਈ ਹੈ ਜਿਹੜਾ ਕੰਮ ਅੱਜ ਕੱਲ੍ਹ ਦੀ ਪੀੜ੍ਹੀ ਕੋ ਹੁੰਦਾ ਨਹੀਂ ਆ, ਪਰ ਤੁਸੀਂ ਭਾਜੀ ਬੈਸਟ ਕੀਤਾ। ਭਾਜੀ ਦਾ ਲਾਈਵ ਪ੍ਰੂਫ ਮੈਂ Video ਪਾਉਂਗਾ ਭਾਜੀ ਦੀ ਨਾਲ, WhatsApp ਤੇ ਲਿੰਕ Telegram ਤੇ ਪਾਉਂਗਾ। ਉਹ Video YouTube ਤੇ ਆਪਾਂ ਅਪਲੋਡ ਨਹੀਂ ਕਰ ਸਕਦੇ। ਸੋ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਭਾਜੀ, ਕੰਮ ਨੂੰ ਬਰਕਰਾਰ ਰੱਖਿਓ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਭਾਜੀ ਕੀ ਕਹਿਣਾ ਚਾਹੋਗੇ? ਦੋ ਸ਼ਬਦ ਕਹੋ ਜਰਾ।
ਬਸ ਠੀਕ ਹੈ, ਸ਼ਾਂਤੀ।
ਆਸ਼ੀਰਵਾਦ ਹੀ ਹੈ ਬਸ, ਬਾਬਾ ਮੇਰੀ ਬਖਸ਼ੇ। ਤਾਂ ਦਾ ਘਰ ਹੁੰਦਾ ਵਾਕਈ। ਮੈਂ ਸੁਣਿਆ ਜ਼ਰੂਰੀ ਭਾਜੀ, ਅੱਜ ਵੇਖ ਵੀ ਲਿਆ ਵਾ। ਹੁਣ ਮੂੰਹ ਲੁਕਾਉਣ ਦਾ ਕੋਈ ਫਾਇਦਾ ਨਹੀਂ ਆ, ਹੁਣ ਮੂੰਹ ਲੁਕਾਉਣ ਦਾ ਕੋਈ ਫਾਇਦਾ ਨਹੀਂ ਆ ਵੀਰ। ਇੱਧਰ ਦਿਖਾ, ਦਰਸ਼ਨ ਕਰਾ ਆਪਣੇ ਯਾਰਾ। ਖਲਾਰਾ ਪਾਈ ਆ ਉਂਝ। ਫਿਰ ਮੁੰਨੇ ਭਾਈ ਕਹਿੰਦੇ ਕਿ ਖਲਾਰਾ ਕੌਣ ਪਾਉਂਦਾ ਵਾ? ਲਿਫਾਫੇ ਪਾੜ ਕੇ ਕੌਣ ਵਿੱਚ ਸੁੱਟਦਾ? ਵੀਰ, ਸਿੱਧਾ ਲਿਫਾਫਾ ਵਿੱਚ ਸੁੱਟ ਜੇ ਸੁੱਟਣਾ ਤੇ, ਖਲਾਰ ਕੇ ਵਿੱਚ ਸੁੱਟਣ ਦਾ ਕੀ ਫਾਇਦਾ?
ਸਿੱਧਾ ਨਹੀਂ, ਇਹਦੇ ਨਾਲ ਜਗ੍ਹਾ ਘੱਟ ਘਿਰ ਜਾਂਦੀ ਆ। ਲਫਾਫਾ ਡਾਇਰੈਕਟ ਸੁੱਟੀਏ, ਫਿਰ ਉਹਦੇ ਨਾਲ ਜਗ੍ਹਾ ਜ਼ਿਆਦਾ ਘਿਰ ਜਾਂਦੀ। ਕੇਲੇ
ਹਾਂ, ਲਿਫਾਫੇ ਨੂੰ ਇੱਕੋ ਦਮ ਇਕੱਠਾ ਕਰਕੇ ਵੀ ਪਾ ਦਿੰਦਾ ਹੁੰਦਾ ਭਾਜੀ ਵਿੱਚ।
ਇਕੱਠਾ ਕਰਕੇ ਪਾ ਦੇਈਦਾ ਹੁੰਦਾ।
ਓਹੋ ਭਾਜੀ, ਤੁਹਾਡੇ ਵਿਚਾਰ ਹੀ ਬੜੇ ਸ਼ੁੱਧ ਆ। ਬੱਲੇ ਤੁਹਾਡੇ ਓਏ।
ਆਪਣਾ ਬਾਜਰਾ ਲੈ ਆਂਦਾ ਵਾ ਤੇ ਇਹਨਾਂ ਨੂੰ ਪਾਉਂਦੇ ਨੂੰ ਕੁੱਕੜਾਂ ਨੂੰ, ਤੇ ਆਪਣੀਆਂ ਟੀਵੀ ਲਾਉਣ ਦੀ ਪ੍ਰੈਕਟਿਸ ਲਿਖ ਚੱਲਣ ਦੀ ਆ, ਪਰ ਟੀਵੀ ਹਲੇ ਤੱਕ ਨਹੀਂ ਕੋਈ ਚੱਲਿਆ, ਯੂਟਿਊਬ ਵਗੈਰਾ। ਬਾਜਰਾ ਤੇ ਖਾਦਾ ਨਹੀਂ, ਹੁਣ ਇਹਨਾਂ ਨੂੰ ਥੱਲੇ ਲਿਆਉਂਦਾ ਕਿਉਂਕਿ ਉੱਪਰ ਹੋ ਗਈ ਗਰਮੀ ਤੇ ਮੰਮੀ ਨੇ ਢੋ ਲਿਆ ਬੂਹਾ। ਇਹ ਕਹਿੰਦੇ ਅੰਦਰ ਜਾਣਾ, ਪਰ ਮੰਮੀ ਕਹਿੰਦੇ ਅੰਦਰ ਨਹੀਂ ਜਾਣਾ। ਇਹ ਜਿਹੜੀ ਸਾਡੀ ਕੁੱਕੜੀ ਵਿਚਾਰੀ ਬਿਮਾਰ ਆ ਤੇ ਉਹ ਵਿਚਾਰੀ ਛਾਲਾਂ ਮਾਰਦੀ ਹਲੇ। ਲੀਆ ਛੋਟੀ ਜਿਹੀ ਡਾਕਾਂ ਹੀ ਆ, ਇਹਨੂੰ ਨਹੀਂ ਡੱਕਿਆ, ਇਹਨੂੰ ਖੁੱਲੀ ਰਹਿਣ ਦੇ ਵਿਚਾਰੀ ਫਿਰ ਤੇ। ਹਾਂ
ਜਿਹੜੀ ਉਹ ਇੰਨੀ ਹੁੰਦੀ ਹੈ ਤੇ ਉਹ ਲੱਖੋਂ ਹੀ ਬੜੀ ਭਾਰੀ ਹੈਗੀ ਆ।
ਆ ਠੀਕ ਆ, ਉੱਪਰ ਦੇ ਖਾਣੇ ਡੱਕ ਹੀ ਆ।
ਹਾਂ, ਉੱਪਰ ਵਾਲੀ। ਉੱਥੇ ਕੱਪੜਾ ਨਹੀਂ ਪਿਆ ਹੋਇਆ ਸੀ ਬਸ।
ਚਲੋ ਠੀਕ ਆ, ਓਕੇ। ਤੂੰ ਇੱਥੇ ਫੇਰ ਹੁਣ ਕੱਲੀ ਰਹਿ, ਹੁਣ ਤੇਰੇ ਫੰਗ ਪੁੱਟਦੀ ਨਾ ਵਿਚਾਰੀ ਉਹ ਦੂਜੀ। ਹੁਣ ਤੂੰ ਠੀਕ ਆ, ਹੁਣ ਤੂੰ ਸੇਵ ਆ। ਫਿਰ ਹੁਣ ਕੈਫੇ ਤੇ ਨਾਲ ਆਪਾਂ ਜਿਮ ਦਾ ਬੈਗ ਲੈ ਲੈਣਾ ਤੇ ਉਧਰ ਉਧਰ ਹੀ ਕੈਫੇ ਹੋ ਜਾਣਾ। ਹੁਣ ਘਰ ਆਉਣ ਦਾ ਫਿਰ ਸਿਸਟਮ ਬੜਾ ਗਲਤ ਹੋ ਜਾਣਾ ਕਿ ਘਰ ਵੀ ਆਈਏ ਤੇ ਫੇਰ ਚੱਲੀਏ। ਹੁਣ ਇੱਕ ਵਾਰੀ ਇੱਥੇ ਬੈਗ ਬੂਗ ਪਾ ਲਿਆ ਵਾ ਤੇ ਆਪਾਂ ਨਿਕਲਦੇ ਆਂ ਜਿਮ ਲਈ। Okay bye, tata, bye bye ਸਾਰਿਆਂ ਨੂੰ। ਚਲੋ ਜੀ ਆਪਾਂ ਤਿਆਰੀ ਕਰੀਏ ਹੁਣ ਜਾਣ ਦੀ, ਚਾਬੀ ਲਈਏ ਮੋਟਰਸਾਈਕਲ ਦੀ ਤੇ ਲੈ ਗਏ ਤੇ ਹਾਸਾ ਮਜ਼ਾਕ ਕਰਦੇ ਥੋੜਾ ਹਰਜੀਤ ਭਾਈ ਨਾਲ ਜਾ ਕੇ। ਸੋ ਵਾਪਸ ਆ ਗਏ ਤੇ ਹੁਣ ਦੁੱਧ ਕੱਢ ਲਿਆ ਤੇ ਇਹ ਪੀਣ ਲੱਗਾ ਵਾਂ ਤੇ ਉਹ ਤੋਂ ਪੀ ਕੇ ਬਾਅਦ ਖਾਣੀ ਆ ਰੋਟੀ। ਹੁਣ ਮੈਂ ਛਕਣ ਲੱਗਾ ਆਪਣਾ ਪ੍ਰਸ਼ਾਦਾ, ਗਾਜਰ ਤੇ ਮਟਰ ਗਾਜਰ ਦੀ ਸਬਜ਼ੀ ਬਣੀ, ਨਾਲ ਤਿੰਨ ਪ੍ਰਸ਼ਾਦੇ ਲਏ, ਨਾਲ ਅਚਾਰ ਲੈ ਲਿਆ, ਛਕ ਕੇ ਤੇ ਕੋਠੇ ਚੱਲਦੇ ਗੱਡੀ ਤੇ ਉਹ ਤੋਂ ਬਾਅਦ ਕਰਦੇ ਡਿਊਟੀ ਜੁਆਇਨ ਆਪਾਂ। ਤੇ ਰੋਬੀ ਭਾਈ ਦੀ ਗੱਲਬਾਤ ਆ, ਕਟਿੰਗ ਕਰਾਈ ਆ ਬਾਬਾ, ਓਕੇ ਗੁੱਡ ਰਿਪੋਰਟ ਲੱਗਣ ਦੇ ਆ।
ਉਹ ਫੋਟੋ ਦੇ ਖਿੱਚ।
ਸ਼ੇਪ ਦਿਖਾਇਓ, ਕਿਕੋ ਕਰਾ ਗਿਆ ਜੇ?
ਉਹ ਮਨਜੋਤ ਦਾ ਕੋਈ ਯਾਰ ਦੋਸਤ ਸੀ, ਮਨਜੋਤ ਦਾ ਕੋਈ ਯਾਰ ਦੋਸਤ ਹੈਗਾ ਸੀ।
ਹੈਂ? ਨਹੀਂ ਨਹੀਂ, ਓਕੇ ਰਿਪੋਰਟ ਆ, ਸਾਰੀ ਫੁੱਲ ਡਿਟੇਲ ਆ, ਘੈਂਟ ਆ।
ਨਹੀਂ।
ਇਹ ਆਪਣਾ ਗੌਤਮ ਭਾ ਆ, ਬੰਦਾ ਗ੍ਰੇਟ ਆ। ਆਇਆ ਵਾ ਪਾਪ ਧੋ ਲਏ ਆ ਮੱਥਾ ਟੇਕ ਕੇ।
ਆ ਯਾਰ ਚੈੱਕ ਕਰ। ਲੈ ਸਾਹਿਬ, ਮੈਂ ਕੀਤੇ ਕਿਹੜੇ ਆ?
ਹੈਪੀ ਭਾ ਵੀ ਭਰਾ ਮਜਬੂਰੀ ਨੂੰ ਆ ਗਿਆ, ਓਦਾਂ ਪਰੇ ਪਰੇ ਹੋ ਕੇ ਲੰਘ ਜਾਂਦਾ, ਓਦਾਂ ਕਿੱਥੇ ਆਉਂਦਾ।
ਨਹੀਂ, ਮੈਂ ਮੇਰਾ ਦਿਮਾਗ ਮੈਂ ਹੈਗਾ ਵੀ ਘਿਓ ਲਾਇਆ, ਘਿਓ ਲਾਇਆ ਭਰਾ ਬਾਬੇ ਦਾ।
ਨਹੀਂ ਲਿਸ਼ਕਣ ਬੜਾ ਦਿਆ, ਮੂੰਹ ਨੂੰ ਕੀ ਕਰਾਇਆ ਪਹਿਲਾਂ ਇਹ ਦੱਸ। ਨਹੀਂ ਡੀ ਟੈਨ ਤੇ ਨਹੀਂ ਕਰਾਇਆ ਇਹਨੇ ਵੀ?
ਉਹ ਨਹੀਂ, ਕੁਝ ਨਹੀਂ ਕਰਾਇਆ ਘਿਓ।
ਡੀ ਟੈਨ ਤੇ ਨਹੀਂ ਕਰਾਇਆ ਇਹਨੇ ਵੀ?
ਉਹ ਨਹੀਂ ਭਰਾ, ਕੱਖ ਨਹੀਂ।
ਨਾਈ ਕੋ ਜਾ ਕੇ ਕਰੀਮ ਕਰੂਮ ਕੋਈ ਵਰਤੀ ਆ।
ਓਏ ਭਰਾ, ਕੁੱਖ ਨਹੀਂ ਲਾਇਆ।
ਮੈਂ ਤਾਂ ਉਹੀ ਕਹਿੰਦਾ ਡੀ ਟੈਨ ਕਰਾ ਲਿਆ ਇਹਨੇ।
ਕਰਾਇਆ ਡੀ ਟੈਨ ਕਰਾਇਆ ਜਾਂ ਬਲੀਚ ਬਲੂਚ ਕਰਾਈ ਆ।
ਵਾਲ ਵਾਲ ਸਮਝਾ ਕੀ ਕਰਨ ਦੇ, ਬੇਇੱਜ਼ਤੀ ਕਰਨ ਦੇ।
ਨਹੀਂ ਨਹੀਂ, ਜਾਂ ਬਲੀਚ ਬਲੂਚ ਕਰਾਈ ਜਾਂ।
ਨਹੀਂ ਮੁੰਡਾ ਸੋਹਣਾ ਹੋ ਗਿਆ ਹੈ।
ਪੰਪ ਦੇ ਪੰਜਾਹ ਤੂੰ।
ਆਪਾਂ ਆ ਗਏ ਹੁਣ ਘਰ, ਥੋੜਾ ਜਿਹਾ ਇਸ਼ੂ ਪੈ ਗਿਆ ਸੀ। ਆਰਡਰ ਜਿਹੜਾ ਹੈਗਾ ਸੀ ਕਿ ਇਹ ਕਸਟਮਰ ਦਾ ਮੈਂ ਦੇ ਗਿਆ ਦੇਣ ਲਈ, ਤੇ ਆਰਡਰ ਜਿਹੜਾ ਮੈਂ ਦੂਜੇ ਕਸਟਮਰ ਕੋਈ ਆ ਗਿਆ ਬਾਹਰ, ਉਹਨੇ ਸਾਰੇ ਡਿਟੇਲ ਓਕੇ ਰਿਪੋਰਟ ਦੱਸੀ, ਨਾਮ ਸਾਰੇ ਡਿਟੇਲ ਕੀ ਆਰਡਰ ਉਹਦਾ, ਤੇ ਆਪਾਂ ਚਲੋ ਆਰਡਰ ਡਿਲੀਵਰਡ ਮਾਰਨਾ ਹੀ ਸੀ ਤੇ ਉਹ ਮੈਂ ਡਿਲੀਵਰਡ ਕਰਤਾ। ਬਾਅਦ 'ਚ ਮੈਨੂੰ ਫੋਨ ਆ ਗਿਆ ਕਸਟਮਰ ਦਾ ਕਿ ਭਾਜੀ ਮੇਰਾ ਆਰਡਰ। ਮੈਂ ਕਿਹਾ ਭਾਜੀ ਆਰਡਰ ਤਾਂ ਅਸੀਂ ਡਿਲੀਵਰਡ ਮਾਰਤਾ ਵਾ। ਉਹ ਕਹਿੰਦਾ ਮੇਰੇ ਤੱਕ ਆਰਡਰ ਪਹੁੰਚਿਆ ਨਹੀਂ। ਫਿਰ ਮੈਂ ਕਿਹਾ ਭਾਜੀ ਉਹ ਫਿਰ ਜਿਹੜਾ ਕਸਟਮਰ ਲੈਣ ਆਇਆ ਫਿਰ ਉਹ ਕੌਣ ਸੀ? ਤੇ ਸਾਰੀ ਡਿਟੇਲ ਵੈਰੀਫਿਕੇਸ਼ਨ ਗੱਲਬਾਤ ਕਰਕੇ ਤੇ ਆਪਣੀ ਕੰਪਨੀ ਨੇ ਹਾਈ ਕੈਂਸਲੇਸ਼ਨ ਪਾਤੀ ਆ ਤੇ ਬਵੰਜਾ ਮਿੰਟ ਲਈ I D ਆਪਣੀ ਜਿਹੜੀ ਹੈਗੀ ਹੋਲਡ 'ਤੇ ਪਾਤੀ ਤੇ I D offline ਕਰਤੀ ਆ, ਤੇ ਜਿਹੜਾ ਆਪਣਾ ਟਾਈਮ ਇਨਸੈਂਟਿਵ ਦਾ ਉਹ ਤੇ ਗਿਆ ਲੰਘ। ਤੇ ਚਲੋ ਐਨੀਵੇ ਜਿਹੜਾ ਹੈਗਾ ਆਰਡਰ ਨੋਟ ਡਿਲੀਵਰਡ ਉਹਨੇ ਪਾਤਾ ਕੰਪਨੀ ਨੇ। ਡਿਟੇਲ ਚੈੱਕ ਕਰ ਸਕਦੇ, ਜ਼ੋਮੈਟੋ ਓਪਨ ਕੀਤਾ ਤੇ ਹੁਣ ਆਫਲਾਈਨ ਲਈ ਕਹਿ ਰਹੇ three triple geek geeks novelty sweets ਦਾ ਆਰਡਰ ਚੁੱਕਿਆ ਸੀ ਰਸਮਲਾਈ ਦਾ, ਤੇ ਫੂਡ ਨੋ ਡਿਲੀਵਰਡ ਪਾਤਾ ਕੰਪਨੀ ਨੇ। ਤੇ ਆਪਾਂ ਹੁਣ ਮੈਂ ਕਿਹਾ ਕਿ ਚਲੋ ਕੀ ਕੰਮ ਕਰਨਾ ਫਿਰ, ਹੈ ਕਿ ਡੇਢ ਦੋ ਦੋ ਢਾਈ ਸੌ ਦੇ ਬਣਨਾ ਸੀ, ਇਨਸੈਂਟਿਵ ਨਹੀਂ ਹੋਣਾ। ਤੇ ਆਪਾਂ ਕਿਹਾ ਚਲੋ ਘਰ ਜਾ ਕੇ ਰੈਸਟ ਕਰੀਏ, ਕੱਲ੍ਹ ਕੰਮ ਕਰ ਲਾਂਗੇ। ਤੇ ਹੁਣ ਘਰ ਮੈਂ ਆ ਗਿਆ ਵਾਂ, ਹਲੇ ਸਾਰੇ ਜਾਗਦੇ ਪਏ ਆ ਤੇ ਡੈਡੀ ਕੋਠੇ ਆ। ਤੇ ਮੈਂ ਵੇਖਦਾ ਆਪਣਾ ਰੋਟੀ ਪਾਣੀ, ਮੈਂ ਰਾਤ ਦਾ ਡਿਨਰ ਅੱਜ ਕਰਾਂਗਾ ਕਿਉਂਕਿ ਮੋਸਟਲੀ ਵਾਹਵਾ ਦਿਨਾਂ ਕੀਤਾ ਨਹੀਂ, ਅੱਜ ਜਲਦੀ ਆ ਗਿਆ ਵਾਂ। ਤੇ ਹੁਣ ਮੈਂ ਵੇਖਦਾ ਸਬਜ਼ੀ ਪਾਣੀ ਕੀ ਗਾ ਤੇ ਕਰਦੇ ਰਾਤ ਦਾ ਡਿਨਰ। ਤੇ ਪਹਿਲਾਂ ਰਸੋਈ 'ਚ ਜਾਂਦੇ ਹਾਂ ਤੇ ਘਰਦਿਆਂ ਨੂੰ ਤੰਗ ਕਿਸੇ ਨੂੰ ਨਹੀਂ ਕਰਨਾ, ਕਰਨਾ ਆਪਾਂ ਨੂੰ ਹੀ ਪੈਣਾ ਜੋ ਕਰਨਾ।